ਹੈਲੋ ਐਵਰੀਵਨ, ਉਹ ਤੁਹਾਡਾ ਸਾਰਿਆਂ ਦਾ ਅੱਜ ਦੀ ਜਿਹੜੀ ਪ੍ਰੈਜੈਂਟੇਸ਼ਨ ਸਾਡੀ ਮਾਡਲਸ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਚਰਚਾ ਕਰਾਂਗੇ ਕਿ ਮਾਡਲਸ ਕਿਹੜੇ-ਕਿਹੜੇ ਹੁੰਦੇ ਆ, ਉਹਨੂੰ ਆਪਾਂ ਕਿਵੇਂ ਯੂਜ਼ ਕਰਨੇ ਆ ਸੈਂਟੈਂਸ ਬਣਾਉਣ ਦੇ ਵਿੱਚ। ਤੇ ਸਾਡੇ ਜਿਹੜੇ ਮਾਡਲਸ ਹੁੰਦੇ ਬੇਸਿਕਲੀ, ਇੱਕ ਤਾਂ ਸਾਡੀਆਂ ਜਿਹੜੀਆਂ ਨਾਰਮਲ ਵਰਬਸ ਹੁੰਦੀਆਂ, 3 forms of verb, go, went, gone ਵਗੈਰਾ, ਤੇ ਉਹਦੇ ਨਾਲ ਹੀ ਆਪਾਂ ਜਿਹੜਾ ਵਰਬ ਦੇ ਨਾਲ ਜਿਹੜੇ ਆ ਨਾ ਯੂਜ਼ ਕਰਨੇ ਆ may, might, can, could, will, would, shall, should, must, ought to, used to, dare, need, etcetera. ਇਹ ਅਸੀਂ ਬੇਸਿਕਲੀ ਉਦੋਂ ਯੂਜ਼ ਕਰਨੇ ਆ ਜਦੋਂ ਕੋਈ Permission ਦੀ ਗੱਲ ਹੋਵੇ ਜਾਂ ਕੋਈ possibility ਦੀ ਗੱਲ ਹੋਏ, ਸਰਟਨਟੀ ਦੀ ਹੋਏ ਜਾਂ ਨੈਸੈਸਿਟੀ ਦੀ ਹੋਏ। ਇਹਦੇ ਬਾਰੇ ਡਿਟੇਲ 'ਚ ਚਰਚਾ ਵਨ ਬਾਈ ਵਨ ਅਸੀਂ ਇਹਨਾਂ ਦੀ ਕਰਾਂਗੇ। ਲੇਕਿਨ ਸਭ ਤੋਂ ਪਹਿਲੇ ਆਪਾਂ ਕੁਝ ਇਹਦੇ ਫੀਚਰਸ ਜਿਹੜੇ ਹੁੰਦੇ ਨੇ ਮਾਡਲਸ ਦੇ। ਮਾਡਲਸ ਇਹਨਾਂ ਨੂੰ ਬੇਸਿਕਲੀ ਇਸ ਕਰਕੇ ਕਹਿੰਦੇ ਆ ਕਿਉਂਕਿ ਅਸੀਂ ਇਹਨੂੰ ਵਰਬ ਦੇ ਨਾਲ ਯੂਜ਼ ਕਰਨੇ ਆ ਔਰ ਵਰਬ ਦੇ ਮੂਡ ਦੇ ਉੱਤੇ ਡਿਪੈਂਡ ਕਰਦਾ ਹੈ, ਤੇ ਇਸ ਕਰਕੇ ਇਹਨਾਂ ਨੂੰ ਮਾਡਲਸ ਆਪਾਂ ਕਹਿੰਦੇ ਆ। ਮੂਡ ਤੋਂ ਬਣਿਆ ਮੋਡ ਤੇ ਮੋਡ ਤੋਂ ਮਾਡਲਸ। ਤੇ ਸਭ ਤੋਂ ਪਹਿਲੇ ਜਿਹੜੀ ਇਹਦਾ ਫੀਚਰ ਹੈ, ਇਹਨੂੰ ਅਸੀਂ ਇੰਡੀਪੈਂਡੈਂਟ ਨਹੀਂ ਯੂਜ਼ ਕਰਦੇ, ਅਸੀਂ ਕਿਸੇ ਦੂਸਰੀ ਵਰਬ ਦੇ ਨਾਲ ਯੂਜ਼ ਕਰਦੇ ਹਾਂ। ਜਿਵੇਂ I can do it, ਮੈਂ ਇਹ ਕਰ ਸਕਦੀ ਹਾਂ, ਤੇ ਡੂ ਇੱਥੇ ਵਰਬ ਯੂਜ਼ ਕੀਤੀ ਅਸੀਂ। ਦੂਸਰਾ, ਜਿਹੜੀ ਮਾਡਲਸ ਦੇ ਉੱਤੇ ਇਹ ਜਿਹੜੀਆਂ ਉੱਪਰ ਮੈਂ ਜ਼ਿਕਰ ਕੀਤਾ, ਇਹਨਾਂ ਦੇ ਉੱਤੇ ਨਾ ਤੇ ਕੋਈ ਸਿੰਗੂਲਰ ਪਲੂਰਲ ਦਾ ਕੋਈ ਇੰਪੈਕਟ ਹੁੰਦਾ ਤੇ ਨਾ ਕੋਈ ਪਰਸਨ ਦਾ, ਜਿਵੇਂ ਫਸਟ, ਸੈਕੰਡ, ਥਰਡ ਪਰਸਨ। ਇਹਨਾਂ ਨੂੰ ਅਸੀਂ ਸਾਰਿਆਂ ਦੇ ਨਾਲ ਇੱਕੋ ਜਿਹਾ ਯੂਜ਼ ਕਰਨੇ ਆ। ਜੇ can ਕਰਨੇ ਆ ਤਾਂ ਸਾਰਿਆਂ ਵਾਸਤੇ can, ਜੇ may ਕਰਨੇ ਆ ਤਾਂ ਸਾਰਿਆਂ ਵਾਸਤੇ may। ਇਸ ਤਰ੍ਹਾਂ ਨਹੀਂ ਕਿ ਕਿਸੇ ਸਿੰਗੂਲਰ ਵਾਸਤੇ ਅਲੱਗ ਤੇ ਪਲੂਰਲ ਵਾਸਤੇ ਅਲੱਗ, ਜਿਵੇਂ ਬਾਕੀ ਸਾਡੀਆਂ ਹੈਲਪਿੰਗ ਵਰਬ ਯੂਜ਼ ਹੁੰਦੀਆਂ ਨੇ। ਤੇ ਤੀਸਰੀ ਗੱਲ ਹੈ, ਇਹਦੇ 'ਚ ਹਮੇਸ਼ਾ ਵਰਬ ਦੀ ਫਸਟ ਫਾਰਮ ਲੱਗਦੀ ਹੈ। ਮਾਡਲਸ ਦੇ ਨਾਲ ਜਿਹੜੀ ਆਪਾਂ ਵਰਬ ਯੂਜ਼ ਕਰਨੇ ਆ ਨਾ, ਉਹ ਹਮੇਸ਼ਾ ਫਸਟ ਫਾਰਮ ਹੁੰਦੀ ਹੈ। ਤੇ ਜਦੋਂ ਅਸੀਂ ਇਹ ਯੂਜ਼ ਕਰਨੇ ਆ ਔਟ ਔਰ ਯੂਜ਼ਡ, ਇਹਦੇ ਪਿੱਛੇ ਆਪਾਂ ਟੂ ਵੀ ਲਗਾਉਂਦੇ ਆ। ਤੇ ਇਹ ਬੇਸਿਕਲੀ ਕਰੈਕਟਰਿਸਟਿਕ ਹੈ। ਅਸੀਂ ਵਨ ਬਾਈ ਵਨ ਲੈ ਕੇ ਸਾਰਿਆਂ ਦੀ ਚਰਚਾ ਕਰਨੇ ਆ। ਤਾਂ ਸਭ ਤੋਂ ਪਹਿਲੇ ਅਸੀਂ ਗੱਲ ਕਰਾਂਗੇ ਮਾਡਲ ਵਰਬ can the. Can basically ਜਿਹੜਾ ਉਹਦਾ ਇਸ ਪ੍ਰਯੋਗ ਕਰਨੇ ਅਸੀਂ ਸੈਂਟੈਂਸ ਬਣਾਉਣ 'ਚ, ਜਦੋਂ ਕੋਈ ਕਪੈਸਿਟੀ ਦੀ ਜਾਂ ਯੋਗਤਾ ਦੀ ਗੱਲ ਆਉਂਦੀ ਹੈ। ਤੇ ਜਿਵੇਂ ਉਹ ਨਦੀ ਤੈਰ ਕਰ ਸਕਦਾ ਹੈ, ਨਦੀ ਤੈਰ ਸਕਦਾ ਹੈ, ਮੈਂ ਸਵਾਲ ਦਾ ਹੱਲ ਕਰ ਸਕਦਾ ਹਾਂ, ਮੈਂ ਇੰਨਾ ਭਾਰ ਉਠਾ ਸਕਦਾ ਹਾਂ, ਮੈਂ ਇੰਨੀ ਤੇਜ਼ ਦੌੜ ਸਕਦਾ ਹਾਂ। ਤੇ ਜਿੱਥੇ ਕਪੈਸਿਟੀ ਬੰਦੇ ਦੀ ਗੱਲ ਹੋਵੇ, ਉਹ ਚਾਹੇ ਉਹ ਫਿਜ਼ੀਕਲ ਕਪੈਸਿਟੀ ਹੋਏ ਜਾਂ ਮੈਂਟਲ ਕਪੈਸਿਟੀ ਹੋਏ, ਉੱਥੇ ਅਸੀਂ can the use ਕਰਦੇ ਹਾਂ ਸਭ ਤੋਂ ਪਹਿਲਾਂ। ਜਿਵੇਂ ਮੈਂ ਨਹਿਰ ਵਿੱਚ ਤੈਰ ਸਕਦਾ ਹਾਂ, ਤਾਂ ਸਭ ਤੋਂ ਪਹਿਲੇ I can swim in the river, ਮੈਂ ਨਦੀ 'ਚ ਤੈਰ ਸਕਦਾ ਹਾਂ। ਤੋ ਇੱਥੇ ਆ ਗਿਆ can, ਹਨਾ? I can swim in the river. ਸਭ ਤੋਂ ਪਹਿਲੇ ਸਬਜੈਕਟ, ਫਿਰ ਜਿਹੜੀ ਮਾਡਲ ਵਰਬ। ਇਹ ਇੱਕ ਪੈਟਰਨ ਹੁੰਦਾ ਹੀ ਹੈ, ਤੁਹਾਨੂੰ ਪਤਾ ਹੈ। ਕੀ ਤੁਸੀਂ ਫ੍ਰੈਂਚ ਬੋਲ ਸਕਦੇ ਹੋ? ਤੇ can you speak French? ਤੇ ਸਭ ਤੋਂ ਪਹਿਲੇ ਇੱਥੇ ਆ ਗਿਆ can, ਸਾਡਾ ਬਾਹਰ ਆ ਗਿਆ।
ਕਿਉਂਕਿ ਅਸੀਂ ਪ੍ਰਸ਼ਨ ਵਾਲਾ ਸਵਾਲ ਪੁੱਛਿਆ ਹੋਇਆ ਨਾ, ਪ੍ਰਸ਼ਨ ਕੀਤਾ ਵਾ। ਉਹ ਇਸ ਸਵਾਲ ਨੂੰ ਹੱਲ ਕਰ ਸਕਦਾ ਹੈ। He can solve this sum. ਹੁਣ ਤੁਸੀਂ ਇੱਥੇ ਦੇਖਿਆ ਕਿ ਚਾਹੇ ਉਹ ਫਸਟ ਪਰਸਨ ਸੀ, ਉਹ ਚਾਹੇ ਥਰਡ ਪਰਸਨ ਸੀ ਜਾਂ ਕੋਈ ਵੀ ਸੀਗਾ, ਜਾਂ ਉਹ ਅਸੀਂ ਉੱਥੇ ਸਭ ਨੇ ਨਾਲ can he use ਕੀਤਾ, ਕੋਈ ਡਿਸਟਿੰਗੁਇਸ਼ ਨਹੀਂ ਕੀਤਾ, ਜਿਵੇਂ ਮੈਂ ਪਹਿਲੀ ਸਲਾਈਡ 'ਚ ਗੱਲ ਕੀਤੀ ਸੀ। ਤੇ ਇਹ ਸੀ ਸਾਡੀ ਫਸਟ ਜਿਹੜਾ ਹੈਗਾ, ਅਸੀਂ ਯੋਗਤਾ ਵਾਸਤੇ can the use ਕਰਨੇ ਆ। Can ਦਾ ਇਸਤੇਮਾਲ ਅਸੀਂ ਗੁੱਸਾ ਜਾਂ ਹੈਰਾਨਗੀ ਨੂੰ ਜ਼ਾਹਰ ਕਰਨ ਵਾਸਤੇ ਵੀ ਕਰਨੇ ਆ। ਜਿਵੇਂ "What can he do?" ਉਹ ਕੀ ਕਰ ਲੇਗਾ ਮੇਰਾ, ਗੁੱਸੇ 'ਚ, "What can he do?" ਤੋ ਇਸ ਤਰ੍ਹਾਂ ਅਸੀਂ ਯੂਜ਼ ਕਰਦੇ ਹਾਂ, "What can he do?" How can she resign? ਉਹਨੂੰ ਹੈਰਾਨਗੀ ਹੋ ਰਹੀ ਹੈ, "How can she resign?" ਯਾਰ, ਉਹ ਰਿਜ਼ਾਈਨ ਕਿਵੇਂ, ਅਸਤੀਫਾ ਕਿਵੇਂ ਦੇ ਸਕਦੀ ਹੈ? What can she say, I wonder? ਮੈਨੂੰ ਹੈਰਾਨਗੀ, ਉਹ ਕੀ ਕਹਿ ਲੇਗੀ? ਤੋ ਇਸ ਤਰ੍ਹਾਂ ਮੈਂ ਜਿੱਥੇ ਵੀ ਅਸੀਂ ਗੁੱਸੇ ਜਾਂ ਹੈਰਾਨਗੀ ਦਾ ਜ਼ਾਹਰ ਕਰਦੇ ਹਾਂ ਤੇ ਉੱਥੇ ਵੀ ਅਸੀਂ can the use ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਜਿੱਥੇ ਸਰਕਮਸਟੈਂਸ਼ੀਅਲ ਪੋਸੀਬਿਲਿਟੀ, ਯਾਨੀ ਕਿ ਹਾਲਾਤਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਕੋਈ ਗੱਲ ਕਰਨੇ ਆ, ਉੱਥੇ ਵੀ ਅਸੀਂ can the use ਕਰਨੇ ਆ। ਜਿਵੇਂ ਵੀ "You can ski on the hills nowadays." ਅੱਜ ਕੱਲ੍ਹ ਤੁਸੀਂ ਹਿਲਸ ਦੇ ਉੱਤੇ ਸਕੀ ਕਰ ਸਕਦੇ ਹੋ ਕਿਉਂਕਿ ਉੱਥੇ ਕਾਫੀ ਸਨੋ ਪੈ ਗਈ ਹੈ, ਕਾਫੀ ਉੱਥੇ ਸਨੋ ਹੈ ਹੁਣ। ਤੇ ਜੇ ਸਨੋ ਨਾ ਹੁੰਦੀ, ਕਿਉਂਕਿ ਸਰਕਮਸਟੈਂਸਿਸ ਤੇ ਡਿਪੈਂਡ ਕਰਦੀ ਹੈ, ਸਨੋ ਨਾ ਹੁੰਦੀ ਤਾਂ ਫਿਰ ਇਹ ਵੀ ਨਹੀਂ ਸੀ ਹੋਣਾ। You can go there by road now. ਹੁਣ ਤੁਸੀਂ ਸੜਕ ਰਾਹੀਂ ਉੱਥੇ ਜਾ ਸਕਦੇ ਹੋ ਕਿਉਂਕਿ ਸੜਕ ਬਿਲਕੁਲ ਕਲੀਅਰ ਹੈ, ਕੋਈ ਕਚਰਾ ਜਾਂ ਡੈਬਰੀਜ਼ ਹੁਣ ਉੱਥੇ ਹੈ ਨਹੀਂ, ਤੇ ਤੁਸੀਂ ਰੋਡ ਦਾ ਇਸਤੇਮਾਲ ਕਰਕੇ ਆਪਣਾ ਜਾ ਸਕਦੇ ਹੋ ਉਸ ਜਗ੍ਹਾ ਤੇ। Can ਦਾ ਇਸਤੇਮਾਲ ਅਸੀਂ ਦੂਸਰੇ ਬੰਦੇ ਦੀ ਜਿਹੜੀ ਹੈ ਕਪੈਸਿਟੀ ਨੂੰ ਜਾਣਨ ਵਾਸਤੇ ਵੀ ਕਰਦੇ ਹਾਂ। ਜਿਵੇਂ ਅਸੀਂ ਕਿਸੇ ਨੂੰ ਪੁੱਛਦੇ ਹਾਂ ਕਿ ਤੂੰ ਮੇਰੇ ਲਈ ਇਹ ਕੰਮ ਕਰ ਸਕਦਾ ਹੈ? ਮਿਸਾਲ ਦੇ ਤੌਰ ਤੇ ਜਿਵੇਂ "Can you lend me 10 lakh rupees?" ਕੀ ਤੁਸੀਂ ਮੈਨੂੰ 10 ਲੱਖ ਰੁਪਏ ਉਧਾਰ ਦੇ ਸਕਦੇ ਹੋ? ਤੇ ਉਹ ਦੇਗਾ ਤਾਂ ਨਾ ਜੇ ਉਹਦੇ ਕੋਲ ਸਰਪਲਸ ਮਨੀ ਹੋਏਗੀ। ਤੇ ਅਸੀਂ ਉਹਦੇ 'ਚ ਦੂਸਰੇ ਦੀ ਕਪੈਸਿਟੀ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, "Can you lend me 10 lakh rupee?" ਜਾਂ ਦੂਸਰਾ ਸੈਂਟੈਂਸ ਦੇਖੀਏ, "Can you attend the meeting tomorrow?" ਕੀ ਕੱਲ ਤੁਸੀਂ ਮੀਟਿੰਗ ਅਟੈਂਡ ਕਰ ਸਕਦੇ ਹੋ? ਤੇ ਉਹ ਤਾਂ ਹੀ ਕਰੇਗਾ ਜੇ ਉਹਦੀ ਕੋਈ ਹੋਰ ਇੰਗੇਜਮੈਂਟ ਨਹੀਂ ਹੋਏਗੀ, ਉਹ ਫ੍ਰੀ ਹੋਏਗਾ ਤਾਂ। ਤੇ ਅਸੀਂ ਉਹਨੂੰ ਪੁੱਛ ਰਹੇ, "Can you attend the meeting?" ਤੋ ਇਸ ਤਰ੍ਹਾਂ ਵੀ ਅਸੀਂ ਜਿਹੜਾ ਵਾ ਦੂਸਰੇ ਬੰਦੇ ਦੀ ਕਪੈਸਿਟੀ ਜਾਣਨ ਵਾਸਤੇ can ਦਾ ਇਸਤੇਮਾਲ ਕਰਦੇ ਹਾਂ। ਫਰੈਂਡਸ, ਹੁਣ ਅਸੀਂ ਗੱਲ ਕਰਾਂਗੇ ਅਗਲੀ ਮਾਡਲ ਵਰਬ could ਦੀ। ਤੇ ਸਭ ਤੋਂ ਪਹਿਲੇ can ਤੇ could ਦਾ ਜਿਹੜਾ ਪ੍ਰਯੋਗ ਹੈ, ਅਸੀਂ ਰਿਕੁਐਸਟ ਵਾਸਤੇ ਕਰਨੇ ਆ।
ਲੇਕਿਨ ਜਦੋਂ ਅਸੀਂ could ਦਾ ਪ੍ਰਯੋਗ ਕਰਨੇ ਆ, ਜ਼ਿਆਦਾ ਨਰਮੀ ਦੇ ਨਾਲ, ਜ਼ਿਆਦਾ ਪੋਲਾਈਟਨੈਸ ਸ਼ੋ ਕਰਦੇ ਹਾਂ। ਜਿਵੇਂ ਕਿਸੇ ਕੋਲੋਂ ਐਗਜ਼ਾਮਪਲ ਦੇ ਤੌਰ ਤੇ ਅਸੀਂ ਛਤਰੀ ਮੰਗਣੀ ਹੋਵੇ, ਛੋਟੀ ਜਿਹੀ ਚੀਜ਼ ਹੈ, ਤੇ ਅਸੀਂ ਕਹਿੰਦੇ ਹਾਂ, "Can you give me your umbrella?" ਕੀ ਤੁਸੀਂ ਮੈਨੂੰ ਆਪਣੀ ਛਤਰੀ ਉਧਾਰ ਦੇ ਦੋਗੇ ਥੋੜੇ ਦਿਨਾਂ ਵਾਸਤੇ? ਤੇ ਇਹ ਤੇ ਛੋਟੀ ਜਿਹੀ ਗੱਲ ਹੈ, ਅਸੀਂ can use ਕਰ ਲੈਂਦੇ ਹਾਂ। ਤੇ ਜੇ ਅਸੀਂ ਕਿਸੇ ਕੋਲੋਂ ਵੱਡੀ ਚੀਜ਼ ਮੰਗਣੀ ਹੈ, ਜਿਵੇਂ ਸੋਫਾ ਸੈੱਟ ਹੈ, ਤੇ ਅਸੀਂ ਜ਼ਿਆਦਾ ਪੋਲਾਈਟਨੈਸ ਸ਼ੋ ਕਰਨੇ ਆ ਕਿ ਅਗਲਾ ਦਵੇ ਨਾ ਦਵੇ, "ਅਰੇ ਯਾਰ, could you lend me your sofa set?" ਜ਼ਿਆਦਾ ਪੋਲਾਈਟਨੈਸ ਦੇ ਨਾਲ ਅਸੀਂ ਕਰਨੇ ਆ। ਤੋ can ਤੇ could ਚ ਰਿਕੁਐਸਟ ਵਾਸਤੇ ਅਸੀਂ ਜਦੋਂ ਜ਼ਿਆਦਾ ਦੋਨਾਂ ਦਾ ਯੂਜ਼ ਕਰਨੇ ਆ, could ਜ਼ਿਆਦਾ ਪੋਲਾਈਟਨੈਸ ਵਾਸਤੇ ਕਰਨੇ ਆ। ਦੂਸਰੀ ਗੱਲ, ਜਿਹੜਾ could ਦਾ ਇਸਤੇਮਾਲ ਅਸੀਂ ਪਾਸਟ ਦੇ ਵਿੱਚ ਐਬਿਲਿਟੀ, ਉਹ ਪੁਰਾਣੀ ਗੱਲ ਜਦੋਂ ਅਸੀਂ ਕਰਨੇ ਆ ਕਿ ਉਦੋਂ ਮੈਂ ਇਹ ਕਰ ਲੈਂਦਾ ਸੀ, ਜਦੋਂ ਮੈਂ ਯੰਗ ਸੀ ਮੈਂ ਇਹ ਕਰ ਲੈਂਦਾ ਸੀ, ਮੈਂ ਉਹ ਕਰ ਲੈਂਦਾ। ਹੁਣ ਇਹ ਦੇਖੋ, ਜਿਵੇਂ ਕਿਸੇ ਨੇ ਕਹਿਣਾ ਹੋਏ, "I can climb any tree," ਮੈਂ ਤੇ ਕੋਈ ਵੀ ਵ੍ਰਿਕਸ਼ ਤੇ ਚੜ੍ਹ ਜਾਂਦਾ। "He can swim across the river," ਉਹ ਨਦੀ ਨੂੰ ਪਾਰ ਕਰ ਲੈਂਦਾ। ਜਦੋਂ ਅਸੀਂ ਪੁਰਾਣੀ ਗੱਲ ਕਰਨੇ ਆ, "When I was young, I could climb any tree," ਤੇ ਜਦੋਂ ਮੈਂ ਜਵਾਨ ਸੀ, ਮੈਂ ਕਿਸੇ ਵੀ ਵ੍ਰਿਕਸ਼ ਦੇ ਉੱਤੇ ਚੜ੍ਹ ਜਾਂਦਾ ਸੀਗਾ। ਤੇ ਦੂਸਰਾ ਸੈਂਟੈਂਸ ਦੇਖੀਏ, "When Ram was young, he could swim across the river." ਜਦੋਂ ਰਾਮ ਯੰਗ ਸੀ, ਉਹ ਕਿਸੇ ਵੀ ਨਦੀ ਨੂੰ ਪਾਰ ਕਰ ਲੈਂਦਾ ਸੀ। ਤੇ ਇੱਥੇ ਅਸੀਂ ਗੱਲ ਕਰ ਰਹੇ ਹਾਂ ਪਾਸਟ ਦੇ ਵਿੱਚ ਉਹ ਕੀ ਕਰ ਲੈਂਦਾ ਸੀਗਾ। Could ਦਾ ਪ੍ਰਯੋਗ ਅਸੀਂ can the past tens ਦੇ ਵਿੱਚ ਵੀ ਕਰਨੇ ਆ। ਜਿਵੇਂ can ਦੇ ਕੋਰਸਪੋਂਡਿੰਗ ਪਾਸਟ ਦੇ ਵਿੱਚ ਕੋਈ ਗੱਲ ਕਰਨੀ, ਅਸੀਂ could ਦਾ ਯੂਜ਼ ਕਰਨੇ ਆ। ਮਿਸਾਲ ਦੇ ਤੌਰ ਤੇ ਜਿਵੇਂ, "Ramesh told me that he could lend me his umbrella." Ramesh ਨੇ ਪਹਿਲੇ ਮੈਨੂੰ ਦੱਸਿਆ ਸੀ ਕਿ ਉਸ ਸਮੇਂ ਉਹ ਮੈਨੂੰ ਆਪਣਾ ਛਤਰੀ ਦੇ ਸਕਦਾ ਸੀਗਾ। ਤੇ ਅਸੀਂ ਜੇ ਵੈਸੇ ਕਹਿੰਦੇ, ਉਸ ਵੇਲੇ ਉਹਨੇ ਜਦੋਂ ਕਿਹਾ ਹੋਏਗਾ, ਉਹਨੇ ਕਿਹਾ ਹੋਏਗਾ ਜਦੋਂ ਪਾਸਟ ਦੇ, ਉਹਨੇ ਕਿਹਾ, "He can lend me his umbrella," ਹਨਾ? ਤੇ ਅਸੀਂ ਇਹਨੂੰ ਹੁਣ ਕਿਉਂਕਿ ਪਾਸਟ ਦੇ ਵਿੱਚ ਗੱਲ ਕਰ ਰਹੇ ਹਾਂ, ਰਮੇਸ਼ ਟੋਲਡ, ਇਹ ਉਸ ਵੇਲੇ ਉਹਨੇ ਮੈਨੂੰ ਦੱਸਿਆ ਸੀ that he could lend me his umbrella. ਇਹਨੂੰ ਅਗਰ ਦੇਖੀਏ ਤੇ ਇਨਡਾਇਰੈਕਟ ਟੈਂਸ ਦੇ ਵਿੱਚ ਵੀ, ਇਨਡਾਇਰੈਕਟ ਸਪੀਚ ਦੇ ਵਾਸਤੇ ਵੀ ਅਸੀਂ ਯੂਜ਼ ਕਰ ਰਹੇ ਹਾਂ। ਤੋ ਉਹਦੇ 'ਚ ਜਿਵੇਂ ਪਾਸਟ ਦੇ ਵਿੱਚ ਗੱਲ ਕਰੀਏ ਤੇ ਅਸੀਂ could ਦਾ ਯੂਜ਼ ਕਰਦੇ ਹਾਂ। ਦੂਸਰਾ, "I did all that I could," ਮੈਂ ਜੋ ਕਰ ਸਕਦਾ ਸੀ ਮੈਂ ਕੀਤਾ, ਮੈਂ ਉਹ ਕੀਤਾ। ਤੋ ਇਹ ਵਿੱਚ can ਦੇ ਪਾਸਟ ਦੇ ਰੂਪ ਵਿੱਚ ਅਸੀਂ ਇੱਥੇ ਇਸਤੇਮਾਲ ਕੀਤਾ। ਦੂਸਰਾ, ਇੱਕ ਹੋਰ ਵੀ ਚੀਜ਼ ਵਾਸਤੇ ਅਸੀਂ could ਦਾ ਇਸਤੇਮਾਲ ਕਰਨੇ, ਜਿਵੇਂ ਕੋਈ ਪਾਸਟ ਦੇ ਵਿੱਚ ਪੋਸੀਬਿਲਿਟੀ ਸੀ ਜਿਹੜੀ ਪੂਰੀ ਨਾ ਹੋ ਸਕੀ। ਮਿਸਾਲ ਦੇ ਤੌਰ ਤੇ He could have caught the train if he had hurried. ਉਹ ਟ੍ਰੇਨ ਪਕੜ ਸਕਦਾ ਸੀ ਜੇ ਉਹਨੇ ਥੋੜੀ ਜਲਦੀ ਕੀਤੀ ਹੁੰਦੀ, ਪਰ ਉਹਨੇ ਕੀਤੀ ਨਹੀਂ, ਉਹਦੀ ਟ੍ਰੇਨ ਮਿਸ ਹੋ ਗਈ। ਤੋ ਅਸੀਂ ਇਸ ਤਰ੍ਹਾਂ ਕਹਿੰਦੇ ਹਾਂ ਹੀ could have. ਇੱਥੇ ਅਸੀਂ ਐਸੇ ਸੈਂਟੈਂਸਾਂ ਦੇ ਵਿੱਚ could have ਤੇ ਨਾਲੇ ਇਹ ਜਿਹੜੀ ਕੋਈ ਵੀ ਵਰਬ ਲੱਗੇਗੀ ਨਾਲ, ਜੋ ਵੀ ਹੋਏਗੀ, ਵਰਬ ਦੀ ਥਰਡ ਫਾਰਮ ਲੱਗੇਗੀ, ਇਹ ਧਿਆਨ ਰੱਖਣਾ ਹੈ। He could have caught the train if he had hurried. ਉਹਨੇ ਅਗਰ ਜਲਦੀ ਕੀਤੀ ਹੁੰਦੀ ਤਾਂ ਟ੍ਰੇਨ ਫੜ ਲੈਂਦਾ। He could have sent a message. ਉਹ ਇੱਕ ਮੈਸੇਜ ਤਾਂ ਭੇਜ ਸਕਦਾ ਸੀਗਾ, ਪਰ ਉਹਨੇ ਭੇਜਿਆ ਨਹੀਂ। ਤੋ ਆਪਾਂ ਇੱਥੇ ਵੀ ਕਰਨੇ ਆ, ਉਹ ਇਸ ਤਰ੍ਹਾਂ ਕਰ ਸਕਦਾ ਸੀ ਪਰ ਉਹਨੇ ਕੀਤਾ ਨਹੀਂ, ਇਸ ਤਰ੍ਹਾਂ ਕਰ ਸਕਦਾ ਸੀ ਪਰ ਉਹਨੇ ਕੀਤਾ ਨਹੀਂ। He could have done it without much problem. ਤੋ ਉਹ ਬਿਨਾਂ ਕਿਸੇ ਜ਼ਿਆਦਾ ਪ੍ਰੋਬਲਮ ਦੇ ਇਹ ਕੰਮ ਨੂੰ ਕਰ ਸਕਦਾ ਸੀਗਾ, ਪਰ ਉਹਨੇ ਕੀਤਾ ਨਹੀਂ। ਤੋ ਇਹ ਕਰ ਸਕਦਾ ਸੀ ਪਰ ਕੀਤਾ ਨਹੀਂ। ਜਦੋਂ ਵੀ ਇਹੋ ਜਿਹੀ ਗੱਲ ਆਏ ਤੇ ਅਸੀਂ could ਦਾ ਪ੍ਰਯੋਗ ਕਰਦੇ ਹਾਂ, could have ਨਾਲ ਲਗਾਉਂਦੇ ਹਾਂ। Could ਦਾ ਪ੍ਰਯੋਗ ਅਸੀਂ ਕਾਲਪਨਿਕ ਜਾਂ ਅਨਰੀਅਲ ਕੰਡੀਸ਼ਨਸ ਦੇ ਵਿੱਚ ਵੀ ਕਰਦੇ ਹਾਂ। ਜਿਵੇਂ ਅਗਰ ਮੇਰੇ ਕੋਲ ਇਹ ਹੁੰਦਾ ਤਾਂ ਮੈਂ ਇਹ ਕਰ ਦਿੰਦਾ। ਫਾਰ ਐਗਜ਼ਾਮਪਲ, ਜਿਵੇਂ if I had more money, ਜੇ ਮੇਰੇ ਕੋਲ ਬਹੁਤਾ ਧਨ ਹੁੰਦਾ ਤੇ I could build a temple, ਤਾਂ ਮੈਂ ਇੱਕ ਮੰਦਰ ਬਣਾ ਸਕਦਾ ਸੀ। ਦੂਸਰਾ ਸੈਂਟੈਂਸ ਦੇਖੋ, if I had wings, ਅਗਰ ਮੇਰੇ ਕੋਲ ਪਰ ਹੁੰਦੇ, ਮੈਨੂੰ ਪਰ ਲੱਗੇ ਹੁੰਦੇ, ਤੇ I could fly to Himalayas, ਮੈਂ ਤਾਂ ਹਿਮਾਲਿਆ ਤੇ ਉੜ ਕੇ ਜਾ ਸਕਦਾ ਸੀਗਾ। ਤੋ ਇਸ ਤਰ੍ਹਾਂ ਅਸੀਂ ਕਰ ਦਿੰਦੇ ਹਾਂ। ਇੱਥੇ ਅਸੀਂ ਦੋ ਚੀਜ਼ਾਂ ਦੇਖਣੀਆਂ ਇੱਥੇ। ਪਹਿਲੇ ਤੇ ਹੈਡ ਦਾ ਯੂਜ਼ ਕਰਤਾ ਹੈ, ਦੂਸਰਾ ਫਿਰ ਅੱਗੇ ਦੇ ਨਾਲ could ਦਾ ਯੂਜ਼ ਕਰਤਾ ਕਿ ਮੇਰੇ ਕੋਲ ਅਗਰ ਕੋਈ ਚੀਜ਼ ਹੁੰਦੀ ਤੇ ਮੈਂ ਉਹਦੇ ਨਾਲ ਜੋ ਕਰ ਸਕਦਾ ਸੀ ਕਰ ਦਿੰਦਾ। ਤਾਂ ਹੁਣ ਅਸੀਂ ਗੱਲ ਕਰਾਂਗੇ ਸਾਡੀ ਮਾਡਲ ਵਰਬ May ਦੀ। May ਦਾ ਇਸਤੇਮਾਲ ਸਭ ਤੋਂ ਪਹਿਲੇ ਤਾਂ ਅਸੀਂ ਯੂਜ਼ ਕਰਨੇ ਆ ਜਦੋਂ ਅਸੀਂ ਪਰਮਿਸ਼ਨ ਮੰਗਨੇ ਆ ਜਾਂ ਪਰਮਿਸ਼ਨ ਦਿੰਨੇ ਆ। ਤੋ ਐਗਜ਼ਾਮਪਲ ਦੇ ਤੌਰ ਤੇ ਦੇਖੀਏ, ਸਭ ਤੋਂ ਪਹਿਲੇ "May I go now?" ਕਿਆ ਮੈਂ ਹੁਣ ਜਾ ਸਕਦਾ ਹਾਂ? ਇਹ ਅਸੀਂ ਪਰਮਿਸ਼ਨ ਮੰਗਣ ਡਏ ਆ। ਤੋ ਐਦੋਂ ਅਸੀਂ ਸੈਂਟੈਂਸ ਜਿਹੜਾ ਸ਼ੁਰੂ ਕਰਨਾ, ਉਹ May ਤੋਂ ਕਰਨਾ ਹੈ। ਸਟਾਰਟ ਹੀ ਅਸੀਂ May ਤੋਂ ਕਰਨੀ ਹੈ ਜਦੋਂ ਵੀ, ਔਰ ਇਹਨੂੰ ਇੰਟਰੋਗੇਟਿਵ ਦੇ ਤੌਰ ਤੇ ਅਸੀਂ ਕਰਨੇ ਆ ਇਹ ਪਰਮਿਸ਼ਨ ਮੰਗ ਰਹੇ ਆ। "May I go now?" ਕੀ ਮੈਂ ਹੁਣ ਜਾ ਸਕਦਾ ਹਾਂ? ਅੱਗੋਂ ਜਵਾਬ ਮਿਲਦਾ ਉਹ ਪਰਮਿਸ਼ਨ ਦੇਣ ਵਾਲਾ, "Yes, you may." ਉਹਨੇ ਬਸ ਇੰਨਾ ਹੀ ਕਹਿਤਾ, ਯੈਸ, ਹਾਂ, ਤੁਸੀਂ ਜਾ ਸਕਦੇ ਹੋ। ਲੇਕਿਨ ਇਹ ਲਿਖਣ ਦੀ ਜ਼ਰੂਰਤ ਨਹੀਂ ਹੁੰਦੀ "You may go now", ਕਿਉਂਕਿ "Yes, you may" ਤੋ ਇੱਥੇ ਹੀ ਹੋ ਜਾਂਦਾ। ਤੇ ਅਗਲਾ ਸੈਂਟੈਂਸ ਦੇਖੋ, "May I borrow two books from the library?" ਉਹ ਪਰਮਿਸ਼ਨ ਮੰਗ ਰਿਹਾ ਲਾਇਬ੍ਰੇਰੀ ਤੋਂ ਕੋਈ ਸਟੂਡੈਂਟ ਹੈ। ਉਹ ਕਹਿੰਦਾ, "May I borrow two books?" ਤੇ ਉਹ ਸਟਾਰਟ ਉਹਨੇ ਕੀਤੀ May ਤੋਂ ਕਿ ਮੈਂ ਲਾਇਬ੍ਰੇਰੀ ਤੋਂ ਦੋ ਬੁੱਕਸ ਜਿਹੜੀਆਂ ਲੈ ਸਕਦਾ?
ਤੇ ਅੱਗੇ ਲਾਇਬ੍ਰੇਰੀਅਨ ਦਾ ਜਵਾਬ ਸੀ, "You may borrow one book at a time," ਕਿ ਇੱਕ ਟਾਈਮ ਤੇ ਤੁਸੀਂ ਇੱਕ ਬੁੱਕ ਜਿਹੜੀ ਹੈ ਉਹਨੂੰ ਬੋਰੋ ਕਰ ਸਕਦੇ ਹੋ। ਤੋ ਇਸ ਤਰ੍ਹਾਂ ਸੇ ਆਇਆ you may. ਤੋ ਇੱਥੇ ਵੀ ਦੇਖੋ, ਸਟਾਰਟ ਅਸੀਂ ਕੀਤਾ ਮੇ ਆਈ ਤੋਂ, ਹਨਾ? ਤੋ ਇਹ ਇੰਪੋਰਟੈਂਟ ਹੈ। ਉਹਨੇ ਹੁਣ ਕੁਆਲੀਫਾਈਡ ਪਰਮਿਸ਼ਨ ਦਿੱਤੀ ਹੈ ਕਿ ਉਹਨੇ ਮੰਗੀ ਸੀ ਦੋ ਦੀ, ਉਹਨੇ ਦਿੱਤੀ ਇੱਕ ਦੀ, ਪੂਰੀ ਪਰਮਿਸ਼ਨ ਨਹੀਂ ਦਿੱਤੀ। ਤੇ ਅਸੀਂ ਫਿਰ ਪੂਰਾ ਸੈਂਟੈਂਸ ਲਿਖਿਆ, "You may borrow one book at a time," ਇੱਕ ਟਾਈਮ ਤੇ ਤੁਸੀਂ ਇੱਕ ਬੁੱਕ ਲੈ ਸਕਦੇ ਹੋ। ਅਗਲਾ ਸੈਂਟੈਂਸ ਦੇਖੋ, "May I come in?" Permission ਮੰਗਣਾ ਬੜਾ ਕਾਮਨ ਹੈ। ਜਦੋਂ ਵੀ ਕੋਈ ਐਂਟਰ ਕਰਦਾ ਰੂਮ ਵਗੈਰਾ ਚੋਂ, ਤਾਂ ਸਭ ਤੋਂ ਪਹਿਲੇ ਪੁੱਛਿਆ ਜਾਂਦਾ ਹੈ ਕਿ ਮੈਂ ਕੀ ਅੰਦਰ ਆ ਸਕਦਾ ਹਾਂ? ਤਾਂ ਜਵਾਬ ਮਿਲਦਾ ਹੈ, "Yes, you may." ਤੋ ਇਸ ਤਰ੍ਹਾਂ ਸੇ ਅਸੀਂ ਉਹਨਾਂ ਦਾ ਕਰਨੇ ਆ, ਮੇ ਦਾ ਯੂਜ਼ ਕਰਦੇ ਆ ਪਰਮਿਸ਼ਨ ਮੰਗਣ ਤੇ ਪਰਮਿਸ਼ਨ ਦੇਣ ਦੇ ਵਾਸਤੇ। ਮੇ ਦਾ ਪ੍ਰਯੋਗ ਅਸੀਂ ਕਿਸੇ ਵਿਸ਼ ਵਾਸਤੇ ਵੀ ਕਰਨੇ ਆ। ਜੇ ਅਸੀਂ ਕਿਸੇ ਵਾਸਤੇ ਕੋਈ ਵਿਸ਼ ਕਰ ਰਹੇ ਹੋਵੋ ਕਿ ਜਿਵੇਂ ਤੁਹਾਡੀ ਲੰਬੀ ਉਮਰ ਹੋ ਜਾਏ, ਤੁਸੀਂ ਐਗਜ਼ਾਮ 'ਚ ਪਾਸ ਹੋ ਜਾਓ, ਭਗਵਾਨ ਤੁਹਾਨੂੰ ਆਸ਼ੀਰਵਾਦ ਬਣਾ ਕੇ ਰੱਖੇ, ਤੋ ਇਸ ਤਰ੍ਹਾਂ ਦੇ ਸੈਂਟੈਂਸ ਕਿਵੇਂ ਹੁੰਦੇ ਨੇ, ਉਹ ਆਪਾਂ ਦੇਖਣੇ ਆ। May you live long. ਤੋ ਸਭ ਤੋਂ ਪਹਿਲੇ ਐਸੇ ਸੈਂਟੈਂਸ ਹੀ ਅਸੀਂ ਮੇ ਤੋਂ ਸ਼ੁਰੂ ਕਰਨੇ ਆ। May you live long, ਤੁਹਾਡੀ ਲੰਮੀ ਉਮਰ ਹੋਵੇ, ਪ੍ਰਮਾਤਮਾ ਕਰੇ। ਇਹ ਲਿਖਦੇ ਨਹੀਂ ਅਸੀਂ, ਉਹ ਆਟੋਮੈਟਿਕਲੀ ਇਹਦੇ 'ਚ ਇੰਪਲਾਈਡ ਹੁੰਦਾ। May you live long, ਤੁਹਾਡੀ ਲੰਮੀ ਉਮਰ ਹੋਵੇ। May God bless you, ਪ੍ਰਮਾਤਮਾ ਤੁਹਾਨੂੰ ਆਸ਼ੀਰਵਾਦ ਦੇਵੇ। ਤੋ ਇਸ ਤਰ੍ਹਾਂ ਦੇ ਜਿੰਨੇ ਵੀ ਸੈਂਟੈਂਸ ਹੁੰਦੇ ਆ, ਉਹਨਾਂ ਨੂੰ ਆਪਾਂ ਮੇ ਤੋਂ ਸ਼ੁਰੂ ਕਰਨੇ ਆ ਜਿਹੜੇ ਵੀ ਵਿਸ਼ ਵਾਸਤੇ। ਤੇ ਮੇ ਦਾ ਪ੍ਰਯੋਗ ਅਸੀਂ ਕਿਸੇ ਪ੍ਰੋਬੇਬਿਲਿਟੀ ਜਾਂ ਪੋਸੀਬਿਲਿਟੀ ਵਾਸਤੇ ਵੀ ਕਰਨੇ ਆ, ਜਦੋਂ ਚਾਂਸ ਹੋ ਵੀ ਸਕਦਾ ਤੇ ਨਹੀਂ ਵੀ ਕਿਸੇ ਚੀਜ਼ ਦਾ ਹੋ ਸਕਦਾ। ਤੇ ਇਹਦੇ ਨਾਲ ਹੀ ਅਸੀਂ Might ਦਾ ਵੀ ਯੂਜ਼ ਕਰਨੇ ਆ, ਜਿਹੜਾ ਉਹ ਬੜਾ ਹੀ ਘੱਟ ਜਦੋਂ ਚਾਂਸ ਹੋਏ, ਫਿਰ ਅਸੀਂ Might ਦਾ ਯੂਜ਼ ਕਰਨੇ ਆ। ਜਿਵੇਂ ਅਸੀਂ ਕਹੀਏ, "The sky is cloudy," ਆਸਮਾਨ 'ਚ ਬੱਦਲ ਛਾਏ ਹੋਏ ਨੇ। "It may rain today," ਹੋ ਸਕਦਾ ਅੱਜ ਬਰਸਾਤ ਹੋ ਜਾਏ। ਹੋ ਸਕਦਾ ਮਤਲਬ ਇੱਕ ਪ੍ਰੋਬੇਬਿਲਿਟੀ ਹੈਗੀ ਹੈ, ਪੋਸੀਬਿਲਿਟੀ ਹੈਗੀ, ਬਰਸਾਤ ਹੋ ਸਕਦੀ ਹੈ, ਨਹੀਂ ਵੀ ਹੋ ਸਕਦੀ। ਤੇ ਜਦੋਂ ਦੋਨੋਂ ਤਰਫ ਚਾਂਸ ਹੋ ਜਾਏ, ਅਸੀਂ ਉਦੋਂ ਕਰਨੇ ਆ ਮੇ ਦਾ ਯੂਜ਼। ਹੁਣ ਦੂਜੇ ਪਾਸੇ ਜਦੋਂ sky is not cloudy, ਆਸਮਾਨ 'ਚ ਬੱਦਲ ਨਹੀਂ ਹੋਏ ਹੋਏ, "It might rain today," ਇੱਥੇ ਅਸੀਂ Might ਦਾ ਯੂਜ਼ ਕੀਤਾ ਵਾ, ਕਿਉਂਕਿ ਜੇ ਬੱਦਲ ਹੀ ਨਹੀਂ ਹੈਗੇ ਤਾਂ ਬੜੇ ਘੱਟ ਚਾਂਸ ਹੈ ਕਿ ਬਰਸਾਤ ਹੋ ਸਕਦੀ। ਹੋਣ ਨੂੰ ਤਾਂ ਸਭ ਕੁਝ ਹੋ ਸਕਦਾ, ਲੇਕਿਨ ਬੜਾ ਘੱਟ ਚਾਂਸ ਹੋ ਜਾਂਦਾ ਹੈ। ਜਾਂ ਅਗਲਾ ਸੈਂਟੈਂਸ ਦੇਖੀਏ, "He has purchased 100 tickets of lottery. He may win a prize." ਉਹਨੇ 100 ਟਿਕਟਾਂ ਖਰੀਦੀਆਂ ਨੇ ਲਾਟਰੀ ਦੀਆਂ, ਉਹਦਾ ਪ੍ਰਾਈਜ਼ ਨਿਕਲ ਸਕਦਾ। ਕੋਈ ਮਤਲਬ 100 ਖਰੀਦੀਆਂ ਤਾਂ ਕੋਈ ਪ੍ਰੋਬੇਬਿਲਿਟੀ ਤੇ ਹੈ ਨਾ ਕੋਈ ਉਹਦਾ ਪ੍ਰਾਈਜ਼ ਨਿਕਲ ਆਏ। ਤੇ ਹੁਣ ਦੂਜੇ ਪਾਸੇ ਅਗਰ ਉਹਨੇ ਇੱਕੋ ਹੀ ਟਿਕਟ ਖਰੀਦੀ, ਅਸੀਂ ਕਹੀਏ ਜੀ ਫਸਟ ਪ੍ਰਾਈਜ਼ ਨਿਕਲ ਆਏਗਾ, ਨਿਕਲਣ ਨੂੰ ਤੇ ਉਹ ਵੀ ਕਿਸੇ ਦਾ ਨਿਕਲਣਾ ਹੈ, ਲੇਕਿਨ ਉਹਦੇ 'ਚ ਪ੍ਰੋਬੇਬਿਲਿਟੀ ਬੜੀ ਘਟ ਜਾਂਦੀ ਹੈ। ਤੇ ਕਿਸ ਤਰ੍ਹਾਂ? "He might win the first prize." ਇੱਥੇ ਅਸੀਂ Might ਯੂਜ਼ ਕਰਨੇ ਆ। ਮੰਨ ਲਓ ਅਸੀਂ ਕਹੀਏ, "He has purchased a ticket of lottery. He might win first prize." ਤੋ ਇੱਥੇ ਬੜੀ ਰਿਮੋਟ ਪੋਸੀਬਿਲਿਟੀ ਹੈ ਤੇ ਅਸੀਂ Might ਦਾ ਇਸਤੇਮਾਲ ਕਰਨੇ ਆ।
ਕਿਸੇ ਪਰਪਸ ਨੂੰ ਦੱਸਣ ਵਾਸਤੇ ਵੀ ਅਸੀਂ may ਤੇ might ਦਾ ਪ੍ਰਯੋਗ ਕਰਦੇ ਹਾਂ, ਕਿ ਜਿਵੇਂ ਅਸੀਂ ਕਹੀਏ ਅਸੀਂ ਇਹ ਕੰਮ ਕਰਦੇ ਹਾਂ ਤਾਂ ਕਿ ਇਹ ਹੋ ਸਕੇ। ਤੋ ਉੱਥੇ ਅਸੀਂ ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਹੈ ਕਿ ਜਿਵੇਂ ਮੈਂ ਸੈਂਟੈਂਸ ਦੇ ਤੌਰ ਤੇ ਤੁਹਾਨੂੰ ਦੱਸਾਂ, ਵੀ ਈਟ, ਅਸੀਂ ਖਾਣਾ ਇਸ ਕਰਕੇ ਖਾਂਦੇ ਹਾਂ so that we may live. ਅਸੀਂ ਖਾਣਾ ਇਸ ਕਰਕੇ ਖਾਂਦੇ ਹਾਂ ਤਾਂ ਕਿ ਅਸੀਂ ਜਿੰਦਾ ਰਹਿ ਸਕੀਏ। ਸੋ that ਉਹਦਾ ਪਰਪਸ ਹੈ, ਤਾਂ ਕਿ, ਤਾਂ ਕਿ ਹੈ। We play so that we may have good health. ਅਸੀਂ ਇਸ ਕਰਕੇ ਖੇਲਦੇ ਹਾਂ ਤਾਂ ਕਿ ਸਾਡੀ ਅੱਛੀ ਹੈਲਥ ਰਹਿ ਸਕੇ। ਦੇ ਡਾਈਡ, ਹੁਣ ਇੱਥੇ Might ਦਾ ਪ੍ਰਯੋਗ ਕਿਵੇਂ ਕਰਦੇ ਆ, ਉਹ ਦੇਖਦੇ ਆ। ਦੇ ਡਾਈਡ, ਉਹ ਸ਼ਹੀਦ ਹੋ ਗਏ, ਸੋ that, ਤਾਂ ਕਿ, ਵੀ Might ਲਿਵ। ਹੁਣ ਕਿਉਂਕਿ ਇਹ ਪਾਸਟ ਦੀ ਗੱਲ ਕਰ ਰਿਹਾ ਤੇ ਇੱਥੇ ਅਸੀਂ may ਦੀ ਜਗ੍ਹਾ ਤੇ Might ਦਾ ਇਸਤੇਮਾਲ ਕਰਦੇ ਹਾਂ। ਉਹ ਸ਼ਹੀਦ ਇਸ ਕਰਕੇ ਹੋ ਗਏ ਤਾਂ ਕਿ ਅਸੀਂ ਜਿੰਦਾ ਰਹਿ ਸਕੀਏ। ਤੋ ਇਸ ਤਰ੍ਹਾਂ ਕਿਸੇ ਪਰਪਸ ਨੂੰ ਦੱਸਣ ਵਾਸਤੇ may ਤੇ Might ਦਾ ਪ੍ਰਯੋਗ ਕਰਨੇ ਆ। ਅੱਗੇ ਕਈ ਵਾਰ ਕੋਈ ਹੈਰਾਨਗੀ ਜਾਂ ਕੋਈ ਜਾਣਕਾਰੀ ਵਾਸਤੇ ਵੀ ਅਸੀਂ may ਦਾ ਪ੍ਰਯੋਗ ਕਰਦੇ ਹਾਂ। ਜਿਵੇਂ ਜੇ ਕਿਸੇ ਨੂੰ ਪੁੱਛਦਾ ਕੋਈ, "How old she may be?" ਉੱਥੇ ਮਤਲਬ ਕਿ ਜਾਣਕਾਰੀ ਸਮਝ ਲਓ ਜਾਂ ਕਈ ਵਾਰੀ ਹੈਰਾਨਗੀ ਵਾਸਤੇ ਵੀ ਇਹੋ ਜਿਹਾ, "How old she may be?" ਇਸ ਤਰ੍ਹਾਂ ਬੜਾ ਮਤਲਬ ਕੋਈ ਇਸ ਤਰ੍ਹਾਂ ਕਰਕੇ ਕਰਦੇ ਆ, ਉਹਨਾਂ ਨੂੰ ਕਰ ਦਿੰਦੇ ਆ। ਤੇ "When may we expect you?" ਅਸੀਂ ਕਿਸੇ ਨੂੰ ਪੁੱਛਣਾ ਹੋਏ ਨਾ, ਤੁਹਾਨੂੰ ਅਸੀਂ ਕਦੋਂ ਤੁਸੀਂ ਐਕਸਪੈਕਟ ਕਰੀਏ ਕਿ ਤੁਸੀਂ ਆਓਗੇ, ਹਨਾ? ਤੋ ਉਸ ਵੇਲੇ ਵੀ ਅਸੀਂ ਇਸ ਤਰ੍ਹਾਂ ਕਰਨੇ ਆ use, "When may we expect you?" ਕਿ ਅਸੀਂ ਕਦੋਂ ਐਕਸਪੈਕਟ ਕਰੀਏ ਕਿ ਤੁਸੀਂ ਆਓਗੇ। ਇੱਕ ਕਿਸਮ ਦੀ ਜਾਣਕਾਰੀ ਲੈਣ ਵਾਸਤੇ ਅਸੀਂ ਕਰਨੇ ਆ। ਅਸੀਂ ਹੁਣ ਗੱਲ ਕਰਾਂਗੇ ਸਾਡੀ ਅਗਲੀ ਮਾਡਲ ਵਰਬ Might ਦੀ। ਤੇ Might ਦਾ ਵੀ ਅਸੀਂ ਕਈ ਤਰ੍ਹਾਂ ਦੇ ਸੈਂਟੈਂਸ ਬਣਾਉਣ 'ਚ ਯੂਜ਼ ਕਰਨੇ ਆ। ਕਈ ਵਾਰੀ ਤੇ ਉਹਨੂੰ ਅਸੀਂ may ਦੇ ਸਬਸਟੀਟਿਊਟ ਦੇ ਰੂਪ 'ਚ ਵੀ ਪ੍ਰਯੋਗ 'ਚ ਲਿਆਉਂਦੇ ਆ। ਜਿਵੇਂ ਅਸੀਂ ਕਿਸੇ ਤੋਂ ਛੱਤਰੀ ਮੰਗਣੀ ਹੋਏ ਤੇ ਅਸੀਂ ਕਹਿੰਦੇ ਆ, "May I borrow your umbrella?" ਮੰਨ ਲਓ। ਲੇਕਿਨ ਅਗਰ ਜ਼ਿਆਦਾ ਪੋਲਾਈਟਨੈਸ ਸ਼ੋਅ ਕਰਨੀ ਹੋਏ ਜਾਂ ਮੰਨ ਲਓ ਕੋਈ ਮਹਿੰਗੀ ਚੀਜ਼ ਕਿਸੇ ਕੋਲੋਂ ਬੋਰੋ ਕਰਨੇ ਆ, ਤੇ ਅਸੀਂ ਫਿਰ Might ਦਾ ਯੂਜ਼ ਕਰਨੇ ਆ, ਜਿਹਦੇ 'ਚ ਜ਼ਿਆਦਾ ਪੋਲਾਈਟਨੈਸ ਸ਼ੋਅ ਕਰਨੇ ਆ। ਜਿੱਥੇ ਸਾਨੂੰ ਪਹਿਲੇ ਹੀ ਹੈਜ਼ੀਟੇਸ਼ਨ ਹੁੰਦੀ ਹੈ ਕਿ ਅਗਲਾ ਦੇਗਾ ਕਿ ਨਹੀਂ ਦੇਗਾ, ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ, ਉੱਥੇ ਅਸੀਂ Might ਦਾ ਪ੍ਰਯੋਗ ਕਰਦੇ ਹਾਂ। ਜਿਵੇਂ "Might I borrow your golden necklace?" ਅਗਰ ਇਹੀ ਛੱਤਰੀ, ਕਿਉਂਕਿ ਗੋਲਡਨ ਨੈਕਲੇਸ ਬੜੀ ਮਹਿੰਗੀ ਚੀਜ਼ ਹੈ ਤੇ ਪਹਿਲੇ ਹੀ ਸਾਨੂੰ ਪਤਾ ਨਹੀਂ ਉਹ ਦਊਗਾ ਕਿ ਨਹੀਂ। ਤੇ ਅਗਰ ਹੁੰਦਾ ਛਤਰੀ ਮੰਗਣੀ ਹੋਏ ਤਾਂ ਮੰਨ ਲਓ ਅਸੀਂ ਕਹਿੰਦੇ, "May I borrow your umbrella?" ਤੋ ਇਹ ਇੱਕ ਤਰ੍ਹਾਂ ਦਾ ਮੋਰ ਪੋਲਾਈਟਨੈਸ ਸ਼ੋਅ ਕਰਨ ਵਾਸਤੇ ਵੀ ਅਸੀਂ Might ਦਾ ਪ੍ਰਯੋਗ ਕਰਦੇ ਹਾਂ। ਦੂਸਰਾ ਜਿਹੜਾ Might ਦਾ ਪ੍ਰਯੋਗ ਹੈ, ਉਹ may ਜਿਹੜਾ ਹੈਗਾ ਉਹਦੇ ਪਾਸਟ ਟੈਂਸ ਦੇ ਰੂਪ ਵਿੱਚ ਵੀ ਕਰਨੇ ਆ। ਜਿਵੇਂ He asked if he might come in. ਉਹ ਪੁਰਾਣਾ ਉਹ ਕੋਈ ਗੱਲ ਕੋਈ ਨਰੇਟ ਕਰ ਰਿਹਾ, ਉਹ ਕਹਿ ਰਿਹਾ ਕਿ ਉਹਨੇ ਪੁੱਛਿਆ ਸੀ ਕਿ ਉਹ ਅੰਦਰ ਆ ਸਕਦਾ ਹੈ, ਉਸ ਸਮੇਂ ਪੁੱਛਿਆ ਸੀ। ਤੇ ਜਦੋਂ ਇੱਥੇ ਆਸਕਡ ਆਇਆ ਨਾ ਪਾਸਟ ਟੈਂਸ ਦੇ ਵਿੱਚ, ਤੇ ਅਸੀਂ ਇੱਥੇ may ਦੀ ਜਗ੍ਹਾ ਤੇ might ਕਰ ਦਿੰਦੇ ਆ। He asked if he might come in. ਇਹ may ਦਾ ਪਾਸਟ ਟੈਂਸ ਹੋ ਗਿਆ might। ਹੁਣ ਦੂਸਰਾ ਸੈਂਟੈਂਸ ਦੇਖੋ, He said that it might rain that day. ਇਹਨੇ ਕਿਹਾ ਕਿ ਉਸਨੇ ਕਿਹਾ ਸੀਗਾ ਕਿ ਉਸ ਦਿਨ ਰੇਨ ਹੋ ਸਕਦੀ ਸੀ। ਜਦੋਂ ਕਿਹਾ ਹੋਏਗਾ ਉਹਨੇ ਤੇ ਇਹ ਕਿਹਾ ਹੋਏਗਾ, "It may rain today." ਹੁਣ ਟੂਡੇ ਦਾ ਜਿਹੜਾ ਹੈ, ਜਦੋਂ ਅਸੀਂ ਪਾਸਟ ਦੇ ਵਿੱਚ ਬਣਾਉਂਦੇ ਆ ਤੇ ਇਨਡਾਇਰੈਕਟ, ਇਹ ਦੋਨੋਂ ਇਨਡਾਇਰੈਕਟ ਸੈਂਟੈਂਸ ਨੇ ਇੱਕ ਕਿਸਮ ਦੇ ਨਾ, ਤੇ ਉਹਨਾਂ ਦੇ ਵਿੱਚ ਅਸੀਂ ਟੂਡੇ ਦਾ ਜਿਹੜਾ ਹੁੰਦਾ ਉਹ that ਡੇ ਹੋ ਜਾਂਦਾ ਵਾ, may ਦਾ ਹੋ ਗਿਆ might। ਤੋ ਇਸ ਤਰ੍ਹਾਂ ਇਹ ਪਾਸਟ ਦੀ ਕਿਸੇ ਗੱਲ ਨੂੰ ਸੁਣਾ ਰਿਹਾ ਵਾ, ਤੇ ਇਸ ਤਰ੍ਹਾਂ ਅਸੀਂ ਜਿਹੜਾ ਵਾ might ਦਾ ਪ੍ਰਯੋਗ may ਦੇ ਪਾਸਟ ਟੈਂਸ ਦੇ ਰੂਪ ਵਿੱਚ ਵੀ ਕਰਦੇ ਹਾਂ। May ਅਤੇ might ਦਾ ਪ੍ਰਯੋਗ ਅਸੀਂ ਪਰਫੈਕਟ ਟੈਂਸ ਦੇ ਰੂਪ ਵਿੱਚ ਵੀ ਕਰਦੇ ਹਾਂ, ਜਿਵੇਂ he may have been injured. ਮਤਲਬ ਜਿਸ ਤਰ੍ਹਾਂ ਅਸੀਂ ਸੈਂਟੈਂਸ ਦੇਖਦੇ ਹਾਂ ਤਾਂ ਪਤਾ ਚੱਲੇਗਾ। He may have been injured ਜਾਂ wounded. We do not know, but possibility is that he is injured. ਕਿ ਇਹਦੇ ਚ ਆਪਾਂ ਪੋਸਿਬਿਲਿਟੀ ਹੈ ਵੀ ਤੇ ਨਹੀਂ। He may have been injured, ਇਹ ਪਰਫੈਕਟ ਟੈਂਸ ਦੇ ਰੂਪ ਵਿੱਚ ਅਸੀਂ ਯੂਜ਼ ਕਰਤਾ have been. He may have been wounded. ਤੇ ਸਾਨੂੰ ਨਹੀਂ ਪਤਾ ਕਿ ਉਹ ਜ਼ਖਮੀ ਹੋਇਆ ਕਿ ਨਹੀਂ, ਲੇਕਿਨ ਹੋ ਸਕਦਾ ਉਹ ਜ਼ਖਮੀ ਹੋ ਗਿਆ ਹੋਵੇ। ਤੋ ਇਸ ਤਰ੍ਹਾਂ ਦੇ ਸੈਂਟੈਂਸ ਅਸੀਂ ਕਰਨੇ ਆ ਇਹਨੂੰ ਯੂਜ਼। ਤੇ he has not arrived so far, ਉਹ ਹਜੇ ਤੱਕ ਆਇਆ ਨਹੀਂ। He may have taken a wrong way. ਹੋ ਸਕਦਾ ਉਹਨੇ ਕੋਈ ਇੱਕ ਗਲਤ ਰਸਤਾ ਚੁਣ ਲਿਆ ਹੋਵੇ। ਇਹਦਾ ਬੇਸਿਕਲੀ ਇਹਨੂੰ ਯੂਜ਼ ਕਰਨੇ ਆ ਅਸੀਂ ਸਾਰੇ ਨੂੰ, ਹੋ ਸਕਦਾ ਹੋਵੇ, ਹੋ ਸਕਦਾ ਹੈ। ਜਿਵੇਂ ਹੁਣ ਜਦੋਂ ਅਸੀਂ might ਦਾ ਯੂਜ਼ ਕਰਨੇ ਆ, ਉਹ ਅਸੀਂ ਪਾਸਟ ਦੇ ਵਾਸਤੇ ਕਰਨੇ ਆ ਕਿ he might have been injured, ਉਹ ਜ਼ਖਮੀ ਹੋ ਸਕਦਾ ਸੀ, ਹਨਾ? ਇਹ ਸਕਦਾ ਹੈ, ਉਹ ਸਕਦਾ ਸੀ, ਉਹ ਜ਼ਖਮੀ ਹੋ ਸਕਦਾ ਸੀ, but he was not injured. ਇਹਨੂੰ ਅਸੀਂ ਪਾਸਟ ਦੇ ਵਿੱਚ ਯੂਜ਼ ਕਰਨੇ ਆ ਕਿ ਪਾਸਟ ਦੀ ਗੱਲ ਕਰ ਰਹੇ ਹਾਂ ਕਿ ਉਹ ਜ਼ਖਮੀ ਹੋ ਸਕਦਾ ਸੀ, ਚਾਹੇ ਉਹਨੇ ਰੈਸ਼ ਡਰਾਈਵਿੰਗ ਕੀਤੀ ਹੋਏ ਜਾਂ ਕੁਝ ਵੀ ਕੀਤਾ ਹੋਏ, ਪਰ ਉਹਦਾ ਬਚਾਅ ਹੋ ਗਿਆ, he was not injured. ਕਿਉਂਕਿ ਪਾਸਟ ਦੀ ਗੱਲ ਤੇ ਸਾਨੂੰ ਹੁਣ ਪਤਾ ਚੱਲ ਗਈ ਹੈ। ਇਹਦੇ 'ਚ ਜਦੋਂ ਅਸੀਂ ਯੂਜ਼ ਕਰਨੇ ਆ, ਸਾਨੂੰ ਪਤਾ ਨਹੀਂ ਹੁੰਦਾ ਕਿ ਕੀ ਹੋਇਆ ਸਟੇਟਸ ਇਹਦੇ 'ਚ, ਕਿਉਂਕਿ ਪਾਸਟ ਦੀ ਘਟਨਾ ਤਾਂ ਹੁਣ ਪ੍ਰੈਜ਼ੈਂਟ ਟਾਈਮ 'ਚ ਸਾਨੂੰ ਉਹਦਾ ਸਟੇਟਸ ਪਤਾ ਚੱਲ ਗਿਆ। ਅਸੀਂ ਇਸ ਤਰ੍ਹਾਂ ਦਾ ਸੈਂਟੈਂਸ ਬਣਾਉਂਦੇ ਹਾਂ, he might have been injured, ਉਹ ਜ਼ਖਮੀ ਹੋ ਸਕਦਾ ਸੀ, but he was not injured.
ਤੇ ਫਰੈਂਡਸ, ਤੁਸੀਂ ਦੇਖਿਆ ਕਿ ਅਸੀਂ ਜਿਹੜੀ modal verb can, could ਤੇ may, might ਦਾ ਕਿੱਥੇ ਪ੍ਰਯੋਗ ਕਰਦੇ ਹਾਂ ਸੈਂਟੈਂਸ ਬਣਾਉਣ ਦੇ ਵਿੱਚ। ਤੇ ਕਈ ਵਾਰੀ ਐਸੇ ਜਿਹੇ ਸੈਂਟੈਂਸ ਹੁੰਦੇ ਆ ਜਿਹਦੇ 'ਚ ਅਸੀਂ can ਤੇ may ਦਾ ਇੱਕੋ ਜਿਹਾ ਪ੍ਰਯੋਗ ਕਰ ਲੈਂਦੇ ਹਾਂ, ਜਿਵੇਂ "May I come in?", "Can I come in?" ਇਹ ਦੋਨੋਂ ਠੀਕ ਨੇ। "You may go", "You can go", ਇਹ ਵੀ ਠੀਕ ਨੇ। ਇਹ ਸਾਡਾ ਡਿਪੈਂਡ ਕਰਦਾ ਕਿ ਜਿਸ ਬੰਦੇ ਦੇ ਨਾਲ ਅਸੀਂ ਇੰਟਰੈਕਟ ਕਰ ਰਹੇ ਹਾਂ, ਉਹਦੇ ਨਾਲ ਸਾਡਾ ਰਿਲੇਸ਼ਨ ਕਿਸ ਤਰ੍ਹਾਂ ਦਾ ਵਾ। ਤੇ ਅਗਰ ਸਾਡਾ ਫਾਰਮਲ ਰਿਲੇਸ਼ਨ ਹੁੰਦਾ, ਉੱਥੇ ਅਸੀਂ may ਦਾ ਯੂਜ਼ ਕਰਦੇ ਹਾਂ। ਜਿੱਥੇ ਸਾਡਾ ਅਨਉਪਚਾਰਕ ਰਿਲੇਸ਼ਨ ਹੁੰਦਾ, ਇਨਫਾਰਮਲ ਰਿਲੇਸ਼ਨ ਹੁੰਦਾ, ਉੱਥੇ ਅਸੀਂ can the use ਕਰਦੇ ਹਾਂ। ਅਨਉਪਚਾਰਿਕ ਨਾਰਮਲੀ ਸਾਡਾ ਰਿਲੇਸ਼ਨ ਕਿੱਥੇ ਹੁੰਦਾ? ਫੈਮਿਲੀ 'ਚ ਹੁੰਦਾ, ਦੋਸਤਾਂ ਦੇ ਨਾਲ ਹੁੰਦਾ ਵਾ। ਤੇ ਔਪਚਾਰਿਕ ਰਿਲੇਸ਼ਨ ਸਾਡਾ ਕਿੱਥੇ ਹੁੰਦਾ? ਜਿੱਥੇ ਸਾਡੇ ਕਸਟਮਰ ਹੁੰਦੇ ਆ, ਕਲਾਇੰਟ ਹੁੰਦੇ ਆ, ਉੱਥੇ ਸਾਨੂੰ ਥੋੜ੍ਹਾ ਆਪਣੇ ਡਿਫਰੈਂਟ ਢੰਗ ਨਾਲ ਗੱਲ ਕਰਨੀ ਪੈਂਦੀ ਹੈ ਕਿ ਕੋਈ ਗਲਤ ਤਰ੍ਹਾਂ ਨਾਲ ਆ ਜਾਏ, ਤੋ ਉੱਥੇ ਅਸੀਂ ਜ਼ਿਆਦਾ ਪੋਲਾਈਟ ਰਹਿੰਦੇ ਹਾਂ। ਇਸ ਕਰਕੇ ਅਸੀਂ may ਦਾ ਪ੍ਰਯੋਗ ਉੱਥੇ ਕਰਦੇ ਹਾਂ। ਤੇ ਇੱਕ ਇੱਕ ਐਸਾ ਵੀ ਰਿਲੇਸ਼ਨ ਹੁੰਦਾ ਜਿੱਥੇ ਸਾਡਾ ਸੈਮੀ ਫਾਰਮਲ ਜਿਹਨੂੰ ਕਹਿੰਦੇ ਆ, ਨਾ ਤੇ ਪੂਰੀ ਤਰ੍ਹਾਂ ਉਹ ਉਪਚਾਰਿਕ ਹੈ ਤੇ ਨਾ ਹੀ ਉਹ ਅਨਉਪਚਾਰਿਕ ਹੈ। ਜਿਵੇਂ ਸਾਡੇ ਉਹ ਬੰਦਿਆਂ ਨਾਲ ਜਿਨ੍ਹਾਂ ਨਾਲ ਅਸੀਂ ਰੈਗੂਲਰਲੀ ਜਿਨ੍ਹਾਂ ਤੋਂ ਸਰਵਿਸ ਲੈਂਦੇ ਹਾਂ, ਜਿਵੇਂ ਸਾਡਾ ਹੇਅਰ ਕੱਟ ਕਰਨ ਵਾਲਾ ਵਾ ਜਾਂ ਕੋਈ ਟੇਲਰ ਹੈ ਜਾਂ ਸਾਡਾ ਕੁਲੀਗ ਹੈ, ਉਹਦੇ ਨਾਲ ਸਾਡੇ ਸੈਮੀ ਫਾਰਮਲ ਜਿਹੇ ਰਿਲੇਸ਼ਨ ਹੁੰਦੇ ਆ, ਉੱਥੇ ਅਸੀਂ could ਦਾ ਵੀ ਪ੍ਰਯੋਗ ਕਰ ਲੈਂਦੇ ਹਾਂ ਤੇ ਸੇਮ ਗੱਲ ਵਾਸਤੇ। ਤੇ ਉਸ ਤੋਂ ਬਾਅਦ ਇੱਕ ਹੋਰ ਚੀਜ਼ ਹੈ, ਜਿਹੜਾ ਜਿੱਥੇ ਅਸੀਂ may ਦਾ ਯੂਜ਼ ਕਰਨੇ ਆ, ਉੱਥੇ ਕਈ ਵਾਰੀ ਅਸੀਂ might ਦਾ ਪ੍ਰਯੋਗ ਕਰ ਲੈਂਦੇ ਆ ਕਿ ਹੋਰ ਜ਼ਿਆਦਾ ਪੋਲਾਈਟਨੈਸ ਸ਼ੋਅ ਕਰਨ ਵਾਸਤੇ। ਤੇ ਉਹ ਅਸੀਂ ਹੁਣ ਦੇਖਾਂਗੇ ਕਿ ਜਿਵੇਂ ਸਾਡੇ ਇਹ ਇਨਫਾਰਮਲ ਰਿਲੇਸ਼ਨ ਹੈ, ਇਹ ਸਾਡੇ ਨਾਰਮਲੀ ਕੀ ਹੁੰਦੇ ਆ? ਘਰ ਦੇ ਵਿੱਚ ਤੇ ਦੋਸਤਾਂ ਦੇ ਨਾਲ। ਸੈਮੀ ਫਾਰਮਲ ਇਹਨਾਂ ਜਿਹਨਾਂ ਨਾਲ ਮੈਂ ਗੱਲ ਕੀਤੀ ਹੈ। ਤੇ ਜਿਹੜੇ ਇਨਫਾਰਮਲ ਰਿਲੇਸ਼ਨ ਹੈ ਹਨਾ, can ਤੇ could ਦਾ ਅਸੀਂ ਜਿੱਥੇ ਯੂਜ਼ ਕਰਨੇ ਆ, ਉਹ ਅਸੀਂ ਹਰ ਤਰ੍ਹਾਂ ਦੇ ਪਰਸਨ ਦੇ ਨਾਲ ਕਰ ਲੈਂਦੇ, ਆਈ ਨਾਲ ਵੀ, ਯੂ ਨਾਲ ਵੀ, ਵੀ ਦੇ ਨਾਲ, ਦੇ ਨਾਲ, ਹੀ, ਸ਼ੀ, ਇਟ, ਕਿਸੇ ਨਾਲ ਵੀ ਕਰ ਲੈਂਦੇ ਆ। ਤੇ ਜਿਹੜਾ ਸਾਡਾ ਫਾਰਮਲ ਰਿਲੇਸ਼ਨ, ਅਸੀਂ ਜਿੱਥੇ may ਦਾ ਯੂਜ਼ ਕਰਨਾ ਵਾ, ਉਹ ਅਸੀਂ ਕਰਨੇ ਆ ਸਿਰਫ ਆਈ ਤੇ ਵੀ ਨਾਲ, ਜੈਸੇ "May I come in?", "May I do this thing?" ਤੋ ਇਸ ਤਰ੍ਹਾਂ ਦਾ ਜਿਹੜਾ may ਦਾ ਯੂਜ਼ ਹੈ, ਉਹ ਸਿਰਫ ਇਹਦੇ ਨਾਲ ਹੀ ਅਸੀਂ ਫਸਟ ਪਰਸਨ ਦੇ ਨਾਲ ਕਰਨੇ ਆ। ਤੇ ਅਸੀਂ ਦੇਖਿਆ ਅਸੀਂ ਅਲੱਗ-ਅਲੱਗ ਤਰ੍ਹਾਂ ਦਾ ਕਿਸ ਤਰ੍ਹਾਂ ਮਾਡਲ ਵਰਬ ਯੂਜ਼ ਕਰਨੇ ਆ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ ਔਰ ਤੁਹਾਡੇ ਜਿੰਨੇ ਵੀ ਡਾਊਟ ਸੀਗੇ ਇਸ ਬਾਰੇ, ਉਹ ਸਾਰੇ ਕਲੀਅਰ ਹੋ ਗਏ ਹੋਣਗੇ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਕਿਰਪਾ ਕਰਕੇ ਇਹਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰੋ। Thank you.